ਦੋਸਤਾਂ ਦੇ ਨਾਲ।
ਮੈਂ ਅੱਗੇ ਇੱਕ ਆਈਏਐਸ ਆਫੀਸਰ ਬਣਨਾ ਚਾਹੁੰਦੀ ਹਾਂ, ਯੂਪੀਐਸਸੀ ਦਾ ਪੇਪਰ ਦੇਣਾ ਚਾਹੁੰਦੀ ਹਾਂ।
ਅ, ਬਹੁਤ ਵਧੀਆ ਲੱਗ ਰਿਹਾ ਜੀ। ਦਸਵੀਂ ਕਲਾਸ 'ਚ ਅੱਜ ਅ, Faridkot ਜ਼ਿਲ੍ਹੇ ਦਾ ਆਲਮੋਸਟ ਰਿਕਾਰਡ ਬਣ ਗਿਆ ਜੀ, ਦਸ ਬੱਚੇ ਮੈਰਿਟ 'ਚ ਆਏ ਆ ਜੀ।
ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਂ ਪੰਜਾਬ ਵਿੱਚੋਂ ਫਸਟ ਸਥਾਨ ਫਸਟ ਪੋਜੀਸ਼ਨ 'ਤੇ ਆਈ ਹਾਂ।
ਇਹ ਬੱਚੀ ਨੇ ਪੰਜਾਬ 'ਚੋਂ ਸਾਢੇ ਛੇ ਚੋਂ ਸਾਢੇ ਛੇ ਸੌ ਅੰਕ ਪ੍ਰਾਪਤ ਕਰਕੇ ਪਹਿਲਾ ਸਥਾਨ ਹਾਸਲ ਕੀਤਾ ਹੈ। ਇਹਦੇ ਨਾਲ ਹੀ ਇੱਕ ਬੱਚੀ ਸਾਡੀ ਭਲੂ- ਅ, ਆਪਣੀ ਸਸੜੀ ਪਿੰਡ ਤੋਂ ਆ, ਮੋਰਗਲ, ਸਾਡੇ ਪੱਤਰਕਾਰ ਭਰਾ ਹੀ ਨੇ, ਉਹਨਾਂ ਦੇ ਉਹਨਾਂ ਦੀ ਬੇਟੀ ਜਸ਼ਨਦੀਪ ਕੌਰ, ਉਹਨੇ ਵੀ ਸਾਢੇ ਛੇ ਸੌ ਸਾਢੇ ਛੇ ਸੌ ਅੰਕ ਪ੍ਰਾਪਤ ਕੀਤੇ ਹੈ। ਜਿਹੜੇ ਜਿੰਨੇ ਬੱਚੇ, ਔਰ ਵੱਡੀ ਗੱਲ ਹਰ- ਜਿਹੜੀ ਇਹ ਹੈ ਵੀ ਸਾਡੇ ਸਕੂਲ ਦੇ ਵਿੱਚ ਕੋਈ ਵੀ ਬੱਚਾ ਟਿਊਸ਼ਨ ਨਹੀਂ ਕਰ ਰਿਹਾ। ਜਿੰਨੇ ਬੱਚੇ ਪੰਜਾਬ ਪੋਜੀਸ਼ਨਰ ਆ ਜਾਂ ਮੈਰਿਟ ਹੋਲਡਰ ਹੈ, ਸਿੰਗਲ ਬੱਚੇ ਨੇ ਕਿਤੇ ਅੱਜ ਤੱਕ ਟਿਊਸ਼ਨ ਦਾ ਸਹਾਰਾ ਨਹੀਂ ਲਿਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਇਸ ਵੇਲੇ ਸੰਤ ਮੋਹਨ ਦਾਸ ਸਕੂਲ ਕੋਟਸੁਖੀਆ ਦੇ ਵਿੱਚ ਪਹੁੰਚੇ ਹਾਂ। ਇੱਕ ਵਾਰੀ ਫਿਰ ਸਕੂਲ ਚਰਚਾ ਵਿੱਚ ਆਇਆ ਹੈ, ਪ੍ਰਾਪਤੀ ਕੀਤੀ ਆ ਤੇ ਇਹਨਾਂ ਦੀ ਦਸਵੀਂ ਕਲਾਸ ਦੀ ਵਿਦਿਆਰਥਣ ਪਹਿਲੇ ਸਥਾਨ ਤੇ ਆਈ ਆ। ਪੂਰੇ ਪੰਜਾਬ ਵਿੱਚੋਂ ਸਾਢੇ ਛੇ ਵਿੱਚੋਂ ਸਾਢੇ ਛੇ ਸੌ ਅੰਕ ਲੈ ਕੇ ਪਹਿਲੇ ਸਥਾਨ ਤੇ ਆਈ ਹੈ। ਇਸ ਤੋਂ ਇਲਾਵਾ ਦੋ ਬੱਚੀਆਂ ਆਈਆਂ, ਉਸ ਦੀ ਉਮਰ ਜ਼ਿਆਦਾ ਹੋਣ ਕਰਕੇ ਉਹ ਚੌਥੇ ਸਥਾਨ ਤੇ ਰਹੀ ਆ, ਅੰਕ ਉਹਦੇ ਵੀ ਸਾਢੇ ਛੇ ਸੌ ਹੀ ਆ। ਤੇ ਆਓ ਗੱਲ ਕਰਦੇ ਆ ਬੱਚੀ ਨਾਲ, ਪ੍ਰਬੰਧਕਾਂ ਨਾਲ ਕਿ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਨੇ। ਇੱਕ ਵਾਰੀ ਫਿਰ ਸਕੂਲ ਨੇ ਪ੍ਰਾਪਤੀ ਕੀਤੀ ਆ। ਇਹਨਾਂ ਚਾਰਾਂ ਪੰਜਾਂ ਰਿਜ਼ਲਟਾਂ ਦੇ ਵਿੱਚ ਹੀ ਪੰਜਵਾਂ ਛੇਵਾਂ ਰਿਜ਼ਲਟ ਹੈ ਇਹਨਾਂ ਦਾ ਜਿਹੜਾ ਬਹੁਤ ਵਧੀਆ ਆਇਆ ਹੈ। ਤੇ ਆਓ ਗੱਲ ਕਰਦੇ ਹਾਂ ਸੰਤ ਮੋਹਨ ਦਾਸ ਸਕੂਲ ਦੇ ਪ੍ਰਬੰਧਕਾਂ ਨਾਲ ਤੇ ਨਾਲ ਦੀ ਨਾਲ ਪਹਿਲੇ ਸਥਾਨ ਤੇ ਆਈ ਇਸ ਬੱਚੀ ਦੇ ਨਾਲ।
ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਂ ਪੰਜਾਬ ਵਿੱਚੋਂ ਫਸਟ ਸਥਾਨ ਫਸਟ ਪੋਜੀਸ਼ਨ 'ਤੇ ਆਈ ਹਾਂ ਅਤੇ ਇਸ ਵਿੱਚ ਸਿਰਫ ਮੇਰਾ ਹੀ ਨਹੀਂ, ਮੇਰੇ ਮਾਤਾ ਪਿਤਾ, ਪਰਿਵਾਰ ਦਾ, ਸਾਰੇ ਸਕੂਲ ਦਾ, ਰਾਜੂ ਸਰ ਦਾ, ਮੇਰੇ ਕੋਚ ਦਾ, ਗੁਰਮੇਜ ਸਰ ਦਾ, ਸਾਰੇ ਟੀਚਰਸ ਦਾ ਇਸ ਵਿੱਚ ਬਹੁਤ ਵੱਡਾ ਯੋਗਦਾਨ ਆ। ਉਹਨਾਂ ਦੀ ਮਿਹਨਤ ਦੇ ਸਦਕਾ ਹੀ ਮੈਂ ਅੱਜ ਇਸ ਮੁਕਾਮ 'ਤੇ ਪਹੁੰਚ ਸਕੀ ਹਾਂ। ਜੇਕਰ ਉਹ ਮੈਨੂੰ ਚੰਗੀ ਸਿੱਖਿਆ ਦਿੰਦੇ ਤਾਂ ਮੈਂ ਲੈ ਰਹੀ ਸੀਗੀ। ਉਹਨਾਂ ਦੇ ਸਮਝਾਉਣ ਦਾ ਤਰੀਕਾ ਬਹੁਤ ਵਧੀਆ ਸੀਗਾ ਅਤੇ ਮੈਨੂੰ ਸਮਝ ਆ ਰਿਹਾ ਸੀ, ਤਾਂ ਮੈਂ ਬਹੁਤ ਵਧੀਆ ਤਰੀਕੇ ਨਾਲ ਪੜ੍ਹ ਰਹੀ ਸੀ।
ਅੱਗੇ ਕੀ ਟੀਚਾ?
ਮੈਂ ਅੱਗੇ ਇੱਕ ਆਈਏਐਸ ਆਫੀਸਰ ਬਣਨਾ ਚਾਹੁੰਦੀ ਹਾਂ, ਯੂਪੀਐਸਸੀ ਦਾ ਪੇਪਰ ਦੇਣਾ ਚਾਹੁੰਦੀ ਹਾਂ।
ਬੇਟਾ, ਅਹ, ਸਕੂਲ ਦੇ ਨਾਲ ਨਾਲ ਕੋਈ ਟਿਊਸ਼ਨ ਵਗੈਰਾ ਵੀ ਰੱਖੀ ਸੀ ਜਾਂ ਬਿਨਾਂ ਟਿਊਸ਼ਨ ਦੇ?
ਨਹੀਂ ਸਰ, ਬਿਨਾਂ ਟਿਊਸ਼ਨ ਤੋਂ।
ਹੁਣ ਤੱਕ ਕਦੀ ਟਿਊਸ਼ਨ ਨਹੀਂ?
ਨਹੀਂ ਸਰ।
ਬੱਚੇ, ਕਿੰਨੇ ਘੰਟੇ ਪੜ੍ਹਨਾ ਪਿਆ ਇਸ ਪੋਜੀਸ਼ਨ ਤੇ ਆਉਣ ਲਈ?
ਹਾਂਜੀ, ਮੈਂ ਫਿਲਹਾਲ ਤਾਂ ਜਦੋਂ ਘਰ ਜਾਂਦੀ ਸੀ ਕੇਰਾਂ ਥੋੜ੍ਹਾ ਟਾਈਮ ਰੈਸਟ ਕਰਦੀ ਸੀ, ਇਸ ਤੋਂ ਬਾਅਦ ਆਪਣਾ ਜਿਹੜਾ ਹੋਮਵਰਕ ਸੀ ਉਹ ਪੂਰਾ ਕਰਦੀ ਸੀ, ਫਿਰ ਜੋ ਟੈਸਟ ਮਿਲੇ ਹੁੰਦੇ ਸੀ ਉਹ ਸਾਰਾ ਕੁਛ ਯਾਦ ਕਰਦੀ ਹੁੰਦੀ ਸੀ ਅਤੇ ਫਿਰ ਜੋ ਐਕਸਟਰਾ ਜਿਹੜੀ ਚੀਜ਼ ਨਹੀਂ ਸਮਝ ਆਉਂਦੀ ਸੀ ਫਿਰ ਮਤਲਬ ਉਹ ਚੀਜ਼ਾਂ ਨੂੰ ਸਮਝਦੀ ਸੀਗੀ।
ਫਸਟ ਆਉਣ ਦੀ ਕਾਲ ਆਈ ਆ ਤੇ ਕਿਵੇਂ ਲੱਗਿਆ ਪਰਿਵਾਰ ਦੇ ਵਿੱਚ ਕਿੱਦਾਂ?
ਬਹੁਤ ਖੁਸ਼ੀ ਹੋ ਰਹੀ ਸੀ ਸਰ ਵੀ ਮਤਲਬ ਸੋਚਿਆ ਸੀਗਾ ਵੀ ਕੁਛ ਇੱਦਾਂ ਦਾ ਹੋਊਗਾ ਅਤੇ ਫਿਰ।
ਤੁਹਾਡੀਆਂ ਜਿਹੜੀਆਂ ਫਰੈਂਡ ਸੀਗੀਆਂ, ਉਹਨਾਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਸੀਗਾ? ਕੋਈ ਫੋਨ ਵਗੈਰਾ ਆ ਰਹੇ ਆ?
ਹਾਂਜੀ, ਸਾਰਿਆਂ ਦੇ ਫੋਨ ਆ ਰਹੇ ਸੀਗੇ, ਸਾਰਿਆਂ ਨੂੰ ਬਹੁਤ ਖੁਸ਼ੀ ਸੀਗੀ, ਸਪੈਸ਼ਲੀ ਉਹ ਖੜ੍ਹੀ ਉੱਧਰ ਕੋਮਲ।
ਤੇ ਮਾਤਾ ਤੁਹਾਡੇ ਬਾਹਰ ਆ, ਉਹਨਾਂ ਨੂੰ ਸੂਚਨਾ ਦੇਤੀ?
ਹਾਂਜੀ, ਉਹਨਾਂ ਦਾ ਵੀ ਫੋਨ ਆ ਗਿਆ ਸੀਗਾ ਉਹਦੇ।
ਸਪੋਰਟਸ ਸਪੋਰਟਸ ਵਗੈਰਾ ਵੀ ਕਰਦੇ ਹੋ ਕੋਈ ਇਸ ਦੇ ਨਾਲ ਨਾਲ?
ਹਾਂਜੀ, ਰਗਬੀ ਗੇਮ, ਨੈਸ਼ਨਲ ਪਲੇਅਰ ਸੀ।
ਕਿਹੜੀ ਗੇਮ?
ਰਗਬੀ।
ਜਿਹੜੀ ਇਹ ਬੱਚੀ ਹੈ ਜੀ, ਇਹ ਲੰਡੇ ਪਿੰਡ ਤੋਂ ਬਿਲੋਂਗ ਕਰਦੀ ਹੈ ਤੇ ਸਾਡੀ ਬਹੁਤ ਹੀ ਹੋਣਹਾਰ ਬੱਚੀ ਹੈਗੀ ਹੈ। ਇਹ ਬੱਚੀ ਨੇ ਪੰਜਾਬ ਚੋਂ ਸਾਢੇ ਛੇ ਚੋਂ ਸਾਢੇ ਛੇ ਸੌ ਅੰਕ ਪ੍ਰਾਪਤ ਕਰਕੇ ਪਹਿਲਾ ਸਥਾਨ ਹਾਸਲ ਕੀਤਾ। ਇਹਦੇ ਨਾਲ ਹੀ ਇੱਕ ਬੱਚੀ ਸਾਡੀ ਆਪਣੀ ਸਸੜੀ ਪਿੰਡ ਤੋਂ ਆ, ਮੋਰਗਲ, ਸਾਡੇ ਪੱਤਰਕਾਰ ਭਰਾ ਹੀ ਨੇ, ਉਹਨਾਂ ਦੇ ਉਹਨਾਂ ਦੀ ਬੇਟੀ ਜਸ਼ਨਦੀਪ ਕੌਰ, ਉਹਨੇ ਵੀ ਸਾਢੇ ਛੇ ਸੌ ਸਾਢੇ ਛੇ ਸੌ ਅੰਕ ਪ੍ਰਾਪਤ ਕੀਤੇ ਹੈ। ਪਰ ਉਹ ਬੱਚੀ ਉਮਰ ਦੇ ਸਿਸਟਮ ਕਰਕੇ, ਬੋਰਡ ਦਾ ਨਿਯਮ ਹੈ, ਜਿਹੜੀ ਸਭ ਤੋਂ ਛੋਟੀ ਉਮਰ ਦੀ ਬੱਚੀ ਹੈ ਉਹਨੂੰ ਪਹਿਲਾ ਸਥਾਨ ਦਿੱਤਾ ਜਾਂਦਾ ਹੈ, ਜਿਹੜਾ ਵੱਡੀ ਉਮਰ ਦਾ ਬੱਚਾ ਉਹਨੂੰ ਜਿਹੜਾ ਹੈਗਾ ਅਗਲਾ ਨੈਕਸਟ ਸਥਾਨ ਦਿੱਤਾ ਜਾਂਦਾ। ਉਹ ਬੱਚੀ ਦਾ ਵੀ ਫਸਟ ਰੈਂਕ ਪਹਿਲਾ ਤੇ ਮੈਟ 'ਚ ਉਹਦੀ ਬੱਚੀ ਦੀ ਚੌਥੀ ਪੋਜੀਸ਼ਨ ਹੈ।
ਤੇ ਉਹ ਵੀ ਆਪਣੇ ਸਕੂਲ ਦੀ ਹੈ?
ਉਹ ਵੀ ਸੰਤ ਮੋਹਨ ਦਾਸ ਸਕੂਲ, ਇਸੇ ਸਕੂਲ ਦੀ ਬੱਚੀ ਹੈ ਜੀ।
ਸਰ, ਜਿਵੇਂ ਕੱਲ ਤੁਹਾਡੀ ਪਲੱਸ ਟੂ ਦੇ ਵਿੱਚ ਸੱਤ ਕੁੜੀਆਂ ਮੈਰਿਟ ਚ ਆਈਆਂ, ਅੱਜ ਤੁਹਾਡੇ ਪੂਰੇ ਪੰਜਾਬ ਦੇ ਵਿੱਚ ਫਸਟ ਪੋਜੀਸ਼ਨ ਤੇ, ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ। ਦਸਵੀਂ ਕਲਾਸ 'ਚ ਅੱਜ Faridkot ਜ਼ਿਲ੍ਹੇ ਦਾ ਆਲਮੋਸਟ ਰਿਕਾਰਡ ਬਣ ਗਿਆ ਜੀ, ਦਸ ਬੱਚੇ ਮੈਟ 'ਚ ਆਏ ਆ ਜੀ
ਤੁਹਾਡੇ ਸਕੂਲ?
ਹਾਂਜੀ ਹਾਂਜੀ ਹਾਂਜੀ।
ਜਿਹੜੇ ਜੇ ਗੱਲ ਕਰੀਏ ਐਤਕੀ ਜਿਹੜੇ ਹੁਣ ਤੱਕ ਚਾਰ ਰਿਜ਼ਲਟ ਆ ਚੁੱਕੇ ਆ ਸੀਬੀਐਸਈ ਦੇ ਵੀ ਪੰਜਾਬ ਤੋਂ, ਇਹਨਾਂ ਚੋਂ ਕਿਸ ਤਰ੍ਹਾਂ ਦੀਆਂ ਰਹੀਆਂ ਪੋਜੀਸ਼ਨਾਂ ਆਪਣੇ ਸਕੂਲ?
ਜਿਹੜੀ ਅੱਠਵੀਂ ਕਲਾਸ 'ਚ ਬੱਚੀ ਜਿਹੜੀ ਸੀਗੀ ਸਾਡੀ ਫਸਟ ਸੈਕਿੰਡ ਆਈ ਸੀਗੀ, ਤੇ ਜਿਹੜੀ ਪਲੱਸ ਟੂ 'ਚ ਬੱਚੀ ਜਿਹੜੀ ਕੱਲ੍ਹ ਰਿਜ਼ਲਟ ਆਇਆ, ਇਹਦੀ ਥਰਡ ਤੇ ਫੋਰਥ ਵੀ ਰੈਂਕ ਸੀਗਾ ਬੱਚੇ ਦਾ ਜੀ। ਬਹੁਤ ਅੱਛਾ ਲੱਗ ਰਿਹਾ ਜੀ, ਬਹੁਤ ਵਧੀਆ ਸਟਾਫ ਮਿਹਨਤ ਕਰਾ ਰਿਹਾ ਜੀ। ਜਿਹੜੇ ਜਿੰਨੇ ਬੱਚੇ, ਔਰ ਵੱਡੀ ਗੱਲ ਜਿਹੜੀ ਇਹ ਹੈ ਵੀ ਸਾਡੇ ਸਕੂਲ ਦੇ ਵਿੱਚ ਕੋਈ ਵੀ ਬੱਚਾ ਟਿਊਸ਼ਨ ਨਹੀਂ ਕਰ ਰਿਹਾ। ਜਿੰਨੇ ਬੱਚੇ ਪੰਜਾਬ ਪੋਜੀਸ਼ਨਰ ਆ ਜਾਂ ਮੈਟ ਹੋਲਡਰ ਹੈ, ਸਿੰਗਲ ਬੱਚੇ ਨੇ ਕਿਤੇ ਅੱਜ ਤੱਕ ਟਿਊਸ਼ਨ ਦਾ ਸਹਾਰਾ ਨਹੀਂ ਲਿਆ। ਸਾਰੇ ਬੱਚੇ ਜਿਹੜੇ ਹੈਗੇ ਆ ਆਪਦੀ ਸੈਲਫ ਸਟੱਡੀ ਕਰਕੇ, ਆਪਦੀ ਮਿਹਨਤ ਦੇ ਨਾਲ, ਸਟਾਫ ਦੇ ਪ੍ਰੋਪਰ ਸਹੀ ਗਾਈਡੈਂਸ ਦੇ ਨਾਲ ਜਿਹੜੀ ਹੈਗੀ ਪੋਜੀਸ਼ਨਾਂ ਲੈ ਰਹੇ ਆ। ਇਹ ਸਭ ਕੁਝ ਸਾਡੇ ਮਾਪਿਆਂ ਦੇ ਸਹਿਯੋਗ ਸਦਕਾ ਸੰਭਵ ਹੋ ਰਿਹਾ। ਇਕੱਲੇ ਸਟਾਫ ਦੀ ਮਿਹਨਤ ਵੀ ਕੁਝ ਨਹੀਂ ਕਰਦੀ ਜੇਕਰ ਸਾਨੂੰ ਸਟਾਫ ਜਿਹੜਾ ਹੈਗਾ, ਮਾਪੇ ਜਿਹੜੇ ਹੈਗੇ ਆ ਅਕਮੋਡੇਟ ਨਹੀਂ ਕਰਦੇ, ਸਾਨੂੰ ਸਹਿਯੋਗ ਨਹੀਂ ਕਰਦੇ।
ਸਰ, ਕੀ ਕੰਮ ਕਰਦੇ?
ਬੱਚੀ ਦੇ ਫਾਦਰ ਫਾਰਮਰ ਆ ਜੀ, ਖੇਤੀ ਕਰਦੇ ਆ। ਇੱਕ ਸਧਾਰਨ ਛੋਟਾ ਜਿਹਾ ਜਿਹੜਾ ਹੈਗਾ ਪਰਿਵਾਰ ਹੈਗਾ ਜੀ। ਬੱਚੀ ਦਾ ਜਿਹੜਾ ਬ੍ਰਦਰ ਆ ਉਹ ਉਹ ਵੀ ਸਾਡੇ ਕੋਲ ਪੜ੍ਹ ਰਿਹਾ ਹੈਗਾ।
ਮੈਂ ਅੱਗੇ।